ਦੋਸਤੋ ਸਤਿ ਸ਼੍ਰੀ ਅਕਾਲ ਆਦਾਬ ਤੁਹਾਡਾ ਸਭ ਦਾ ਮੇਰੇ YouTube ਚੈਨਲ 84 ਕਰਮਜੀਤ ਪਰ ਸਵਾਗਤ ਹੈ ਸੋ ਅੱਜ ਤੁਹਾਡੀ ਖਿਦਮਤ ਦੇ ਵਿੱਚ ਪੇਸ਼ ਕਰ ਰਿਹਾ ਹਾਂ ਦਿਲੀਪ ਕੋਟ ਟਵਾਣਾ ਦੀ ਬਹੁਤ ਚਰਚਿਤ ਕਹਾਣੀ ਚਲਕ ਜੱਟੀ ਇੱਕ ਸਮੇਂ ਦੀ ਗੱਲ ਹੈ ਕਿ ਇੱਕ ਪਿੰਡ ਵਿੱਚ ਇੱਕ ਜੱਟ ਰਹਿੰਦਾ ਸੀ ਚਾਰ ਉਸ ਦੀਆਂ ਧੀਆਂ ਸਨ ਤੇ ਦੋ ਛੋਟੇ ਪੁੱਤਰ ਸਨ ਪਿੰਡ ਦੇ ਪਰਲੇ ਸਿਰੇ ਉੱਤੇ ਜਟ ਦੇ ਖੇਤ ਸਨ ਖੇਤਾਂ ਤੋਂ ਪਰੇ ਇੱਕ ਨਦੀ ਵਗਦੀ ਸੀ ਗਰਮੀਆਂ ਵਿੱਚ ਜਦੋਂ ਪਹਾੜਾਂ ਉੱਤੇ ਮੀਂਹ ਪੈਂਦਾ ਨਦੀ ਵਿੱਚ ਛੜ ਆ ਜਾਂਦੀ ਕੱਚੇ ਕੰਡੇ ਪੁਰਨ ਲੱਗਦੇ ਸਰਦੀਆਂ ਵਿੱਚ ਪਾਣੀ ਬੜਾ ਨੀਵਾ ਵਗਦਾ ਨਦੀ ਦੇ ਦੋਹੀਂ ਪਾਸੇ ਛਾਉ ਵਾਲੇ ਦਰਖਤ ਸਨ ਦਰਖਤਾਂ ਉੱਤੇ ਪੰਛੀਆਂ ਦੇ ਆਲਣੇ ਵੀ ਪਾਏ ਹੋਏ ਸਨ ਉਹ ਜੱਟ ਟਮਾੜ ਧੁੱਪ ਵਿੱਚ ਹਲ ਵਾਉਂਦਾ ਕਦੇ-ਕਦੇ ਨਦੀ ਦੇ ਛਾਂ ਵਾਲੇ ਦਰਖਤਾਂ ਵੱਲ ਤੱਕ ਲੈਂਦਾ ਪਰ ਉਹ ਉੱਥੇ ਕਦੇ ਜਾਂਦਾ ਨਹੀਂ ਸੀ ਇਸ ਤਰ੍ਹਾਂ ਕੰਮ ਦਾ ਹਰਜ ਹੋਣਾ ਸੀ ਚਾਰ ਉਸਦੇ ਧੀਆਂ ਸਨ ਤੇ ਦੋ ਛੋਟੇ ਪੁੱਤਰ ਪੀਣ ਵਾਲਾ ਪਾਣੀ ਉਹ ਹਮੇਸ਼ਾ ਘਰੋਂ ਹੀ ਲੈ ਕੇ ਆਉਂਦਾ ਸੀ ਨਦੀ ਦਾ ਪਾਣੀ ਗੰਦਲਾ ਵੀ ਹੋ ਸਕਦਾ ਹੈ ਤੇ ਖਾਰਾ ਵੀ ਇਸ ਲਈ ਉਹ ਕਦੇ ਉਥੇ ਨਹੀਂ ਸੀ ਗਿਆ ਕਦੇ-ਕਦੇ ਉਸ ਨੂੰ ਲੱਗਦਾ ਹੋ ਸਕਦਾ ਹੈ ਨਦੀ ਦਾ ਪਾਣੀ ਨਰਮਲ ਹੀ ਹੋਵੇ ਹਲਵਾਉਂਦਾ ਕਦੇ-ਕਦੇ ਉਹ ਸੋਚਣ ਲੱਗ ਜਾਂਦਾ ਇਹ ਨਦੀ ਕਿੱਥੇ ਨੂੰ ਜਾ ਰਹੀ ਹੈ ਖਬਰੇ ਪੰਛੀਆਂ ਨੂੰ ਇਸ ਦੀ ਬੋਲੀ ਆਉਂਦੀ ਹੀ ਹੋਵੇ ਤੇ ਉਹਨਾਂ ਨੇ ਇਸ ਤੋਂ ਪੁੱਛ ਹੀ ਲਿਆ ਹੋਵੇ ਪਰ ਸਾਉ ਕੱਲੇ ਇਉਂ ਰਾ ਨਹੀਂ ਪਈਦਾ ਹੁੰਦਾ ਜਮਾਨਾ ਖੁੱਟਾ ਹੈ ਇੱਕ ਦਿਨ ਉਸਨੇ ਨਦੀ ਨੂੰ ਕਿਹਾ ਇਹ ਗੱਲ ਉਹ ਆਮ ਕਰਕੇ ਆਪਣੀ ਸਭ ਤੋਂ ਵੱਡੀ ਤੀ ਨੂੰ ਅਖਦਾ ਹੁੰਦਾ ਸੀ ਖੇਤਾਂ ਵਿੱਚ ਕੰਮ ਕਰਦੇ ਨੂੰ ਉਸ ਨੂੰ ਦੂਰ ਵਗਦੀ ਨਦੀ ਦੀ ਆਵਾਜ਼ ਸੁਣਦੀ ਰਹਿੰਦੀ ਤੇ ਉਸ ਨੂੰ ਲੱਗਦਾ ਇੱਥੇ ਉਜਾੜ ਵਿੱਚ ਉਹ ਇਕੱਲਾ ਨਹੀਂ ਪਰ ਕਿਸੇ ਨਾ ਕਿਸੇ ਗੱਲੋਂ ਜਦੋਂ ਜੱਟੀ ਉਸ ਨਾਲ ਲੜ ਪੈਂਦੀ ਉਹ ਖੇਤਾਂ ਵੱਲ ਨੂੰ ਤੁਰ ਆਉਂਦਾ ਖੇਤਾਂ ਦੇ ਪਾਰ ਭਾਵੇਂ ਕਦੇ-ਕਦੇ ਉਸ ਨੂੰ ਉਝਹੀ ਤੌਖਲਾ ਲੱਗ ਜਾਂਦਾ ਕਿ ਜਦੋਂ ਉਹ ਉੱਥੇ ਜਾਏਗਾ ਤਾਂ ਨਦੀ ਉੱਥੇ ਨਹੀਂ ਹੋਵੇਗੀ ਪਰ ਦਿਨ ਪਰ ਦਿਨ ਉਹ ਬੁੱਢਾ ਹੋ ਰਿਹਾ ਸੀ ਉਸ ਦਾ ਪਰਿਵਾਰ ਜਵਾਨ ਹੋ ਰਿਹਾ ਸੀ ਵੱਡੀ ਕੁੜੀ ਤਾਂ ਉਸ ਨੇ ਵਿਆਹੀ ਦਿੱਤੀ ਸੀ ਦਿਨ ਪਰ ਦਿਨ ਜੱਟੀ ਉਸ ਨਾਲ ਬੁਧੇਰੇ ਲੜਦੀ ਹੋਰ ਕਰਦੀ ਵੀ ਕੀ ਕਰਦਾ ਕੰਮ ਤਾਂ ਬਹੁਤਾ ਉਸ ਦੀਆਂ ਧੀਆਂ ਕਰ ਲੈਂਦੀਆਂ ਸਨ ਅੱਜ ਜਦੋਂ ਉਹ ਲੜੀ ਜੱਟ ਹਮੇਸ਼ਾ ਵਾਂਗ ਖੇਤਾਂ ਨੂੰ ਤੁਰ ਪਿਆ ਜੱਟੀ ਤੋਂ ਇਹ ਬਰਦਾਸ਼ਤ ਨਾ ਹੋਇਆ ਉਹ ਵੀ ਪਿੱਛੇ-ਪਿੱਛੇ ਹੀ ਤੁਰੀ ਕਿ ਦੇਖਾਂ ਤਾਂ ਸਹੀ ਖੇਤ ਪਹੁੰਚ ਕੇ ਜੱਟ ਥੱਕਿਆ ਵਾਂਗ ਵੱਟ ਤੇ ਬਹਿ ਗਿਆ ਜੁੱਤੀ ਲਾ ਦਿੱਤੀ ਕਾਦੀ ਇੱਕ ਤਿੜ ਤੋੜ ਕੇ ਡੱਕੇ ਨਾਲ ਦੰਦ ਖਰੋਚਣ ਲੱਗ ਪਿਆ ਜੱਟੀ ਇੱਕ ਦਰਖਤ ਦੀ ਆੜ ਵਿੱਚ ਖੜੋਤੀ ਸਭ ਕੁਝ ਦੇਖ ਰਹੀ ਸੀ ਜੱਟ ਬੈਠਾ ਬੈਠਾ ਸੋਚਣ ਲੱਗ ਪਿਆ ਆਖਰ ਬੰਦਾ ਕਾਦੇ ਲਈ ਜਗ ਤੇ ਆਉਂਦਾ ਹੈ ਉਸ ਦੇ ਕੋਲ ਹੀ ਇੱਕ ਕਾਲੀ ਚਿੜੀ ਅਕਦੀ ਟਾਣੀ ਉੱਤੇ ਬੈਠੀ ਬੜੇ ਆਰਾਮ ਨਾਲ ਝੂਟੇ ਲੈ ਰਹੀ ਸੀ ਬਿਨਾ ਮਤਲਬ ਤੋਂ ਹੀ ਜੱਟ ਉੱਠ ਕੇ ਨਦੀ ਵੱਲ ਨੂੰ ਤੁਰ ਪਿਆ ਬਿਨਾ ਮਤਲਬ ਤੋਂ ਹੀ ਜੱਟ ਨੇ ਸਮਝਿਆ ਪਾਣੀ ਪੀਣ ਜਾ ਰਿਹਾ ਏ ਅੰਦਰਲੀ ਗਰਮੀ ਤੋਂ ਘਬਰਾ ਕੇ ਜੱਟ ਨੇ ਆਪਣੇ ਸਿਰ ਉੱਤੋਂ ਪਾਗ ਉਤਾਰ ਲਈ ਜੱਟੀ ਨੇ ਸਮਝਿਆ ਨਦੀ ਨਹੋਂ ਚੱਲਿਆ ਏ ਅੱਛਾ ਤਾਂ ਇਹ ਨਹੀਂ ਮੇਰੇ ਲੜਨ ਦਾ ਕੋਈ ਅਸਰ ਹੁੰਦਾ ਆਪ ਇੱਥੇ ਠੰਡੇ ਪਾਣੀ ਵਿੱਚ ਮੋਜਾਂ ਨਾਲ ਤਾਰੀਆਂ ਲਾਉਂਦਾ ਉਸਨੇ ਸੋਚਿਆ ਫਿਰ ਪਤਾ ਨਹੀਂ ਕਿਵੇਂ ਆਪ ਹੀ ਉਸ ਨੂੰ ਖਿਆਲ ਆਇਆ ਕਿਦਰੇ ਇਹ ਇਸ ਵਿੱਚ ਡੁੱਬ ਕੇ ਹੀ ਨਾ ਮਰ ਜਾਵੇ ਜੱਟ ਸੱਚਮੁੱਚ ਹੀ ਨਦੀ ਦੇ ਕੰਢੇ ਉੱਤੇ ਖੜੋਤਾ ਨਦੀ ਨੂੰ ਨੀਝ ਲਈ ਤੱਕ ਰਿਹਾ ਸੀ ਖਬਰੀ ਸੋਚ ਰਿਹਾ ਸੀ ਕਿ ਗੰਗਾ ਵੀ ਇੱਕ ਅਜੇਹੀ ਨਦੀ ਹੈ ਜਿਸ ਵਿੱਚ ਬੰਦੇ ਦੇ ਫੁੱਲ ਪਏ ਜਾਂਦੇ ਹਨ ਤੇ ਗੰਗਾ ਉਸ ਜੱਟ ਦੀ ਮਾਂ ਦਾ ਨਾਂ ਵੀ ਸੀ ਇਸ ਤੋਂ ਪਹਿਲਾਂ ਕਿ ਜੱਟ ਨਦੀ ਵਿੱਚ ਨਹਾਉਂਦਾ ਜਾਂ ਪਾਣੀ ਪੀਂਦਾ ਜਾਂ ਡੁੱਬ ਕੇ ਮਰਦਾ ਜੱਟੀ ਨੇ ਹੋਰ ਕੁਛ ਲੱਭਦਾ ਨਾ ਦੇਖ ਕੇ ਆਪਣੇ ਆਲੇ-ਦੁਆਲੇੋਂ ਗੰਦਮਣੇ ਇਕੱਠਾ ਕੀਤਾ ਤੇ ਨਦੀ ਵਿੱਚ ਵਗਾਹ ਮਾਰਿਆ ਆਪਣੇ ਹੱਥਾਂ ਦਾ ਕੀ ਏ ਉਹ ਤਾਂ ਧੁੱਤੇ ਜਾਣਗੇ ਉਸਨੇ ਸੋਚਿਆ ਜੱਟ ਇਹ ਦੇਖ ਕੇ ਹੈਰਾਨ ਹੋ ਗਿਆ ਕਿਉਂਕਿ ਨਾ ਉਸ ਦਾ ਨਦੀ ਵਿੱਚ ਨਹਾਉਣ ਦਾ ਖਿਆਲ ਸੀ ਨਾ ਪਾਣੀ ਪੀਣ ਦਾ ਤੇ ਨਾ ਹੀ ਡੁੱਬ ਕੇ ਮਰਨ ਦਾ ਉਹ ਤਾਂ ਉਂਝ ਹੀ ਉੱਥੇ ਆ ਗਿਆ ਸੀ ਬੇਮਤਲਬ ਹੀ ਦੋਸਤੋ ਇੱਥੇ ਹੀ ਇਹ ਕਹਾਣੀ ਖਤਮ ਹੋ ਜਾਂਦੀ ਹੈ ਸ਼ੁਕਰੀਆ